Hãy subscribe cho kênh Ghiền Mì Gõ Để không bỏ lỡ những video hấp dẫn ਇੱਥੇ ਪੈਣਾ ਕਰਦਾ ਇੱਧਰ ਨੂੰ ਆ ਜਾਓ ਜੀ ਪਿਛਲੇ ਕਿਹਦੇ ਕਰਛੀ ਤੇ ਵਾਰਕਾ ਵੀ ਖਾਰਿਆਂ ਨੂੰ ਬਹੁਤ ਦੇਰ ਲੱਗਦੀ ਹੈ ਆਪਾਂ ਆ ਜਾਮਣੇ ਸਾਈਡ ਤੇ ਆ ਪਿਛੇ ਨੂੰ ਜੋ ਵੜਾ ਜਾ ਤਾਰ ਉਹ ਨਵੀਂ ਆ ਸਾਡੀ ਹਾਂ ਜੀ ਅਸੀਂ ਐਮਐਲਏ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਪਰਦੇਰਾ ਇਹ ਦਰੁਸਤ ਹੈ ਹੁੰ ਜਿਹੜਾ ਇਹ ਕੰਮ ਸ਼ੁਰੂ ਹੋ ਰਿਹਾ ਹੈ ਔਰ ਇਹ ਤਕਰੀਬਨ 6-7 ਕਿਲੋਮੀਟਰ ਲੰਬੀ ਸੜਕ ਹੈ ਇੱਥੋਂ ਸ਼ੁਰੂ ਹੋ ਕੇ ਇਹ ਫਿਰ ਕੰਦੋਲਾ ਉਹਦੇ ਬਾਅਦ ਮਹਿਰ ਦੇ ਨਾਲ ਜਿਹੜੇ ਟੈਗਟ ਬਣਦੇ ਹਨ ਔਰ 6 ਕਰੋੜ ਤੋਂ ਵੱਧ ਦਾ ਜਿਹੜਾ ਕਰੀਬ 6 ਕਰੋੜ ਪਲੱਸ ਜਿਹੜਾ ਪੈਸਾ ਐ ਇਸੇ ਲੱਗਣਾ ਔਰ ਇਹ 6 ਮਹੀਨੇ 6 ਮਹੀਨੇ ਦੇ ਅੰਦਰ ਹੰਦਾ ਇੱਕ ਵਧੀਆ ਸੜਕ ਬਣਾ ਕੇ ਦਵਾਂਗੇ ਜੋ ਕਿ ਬਹੁਤ ਲੰਮੇ ਸਮੇਂ ਤੱਕ ਜਿਹੜੀ ਚੱਲੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੀਆਂ ਸਰਕਾਰਾਂ ਉਹ ਰੇਤਾਂ ਬਜਰੀ ਖਾ ਜਾਂਦੀਆਂ ਸੀ ਲੇਕਿਨ ਹੁਣ ਸਾਨੂੰ ਐਸੇ ਸ਼ੌਕ ਹੈ ਨਹੀਂ ਇਸ ਕਰਕੇ ਜੋ ਵੀ ਮਟੀਰੀਅਲ ਆਣਾ ਇਮਾਨਦਾਰੀ ਨਾਲ ਜਿਹੜਾ ਸੜਕ ਬਣਨੀ ਹੈ। ਸੋ ਵਧੀਆ ਜਿਹੜੀ ਆਪਣੇ ਜਿਵੇਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਜਦੋਂ ਦੀ ਸਰਕਾਰ ਬਣੀ ਹੈ। ਬਹੁਤ ਵਧੀਆ ਕੰਮ ਜਿਹੜੇ ਸਰਕਾਰ ਨੇ ਕੀਤੇ ਹੈ। ਔਰ ਤਰੱਕੀ ਦੀ ਰਾਹ ਤੇ ਹੈ। ਸੋ ਮੈਂ ਇਲਾਕਾ ਨਿਵਾਸੀ ਆਪਣੇ ਜਿੰਕੌਰ ਸਾਹਿਬ ਔਰ ਨਾਲ ਦੇ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਕਿ ਇਹ ਜਿਹੜਾ ਕੰਮ ਸ਼ੁਰੂ ਹੋ ਰਿਹਾ ਹੈ ਔਰ ਸਾਡੇ ਜੈ ਸਾਹਿਬ ਤੇ ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਆਸ ਕਰਦੇ ਕਿ ਜਲਦ ਤੋਂ ਜਲ ਇਹ ਜਿਹੜੀ ਹੈ ਕਿ ਜਲਦ ਤੋਂ ਜਲ ਇਹ ਜਿਹੜੀ ਹੈ ਇਹ ਸਰ ਸੜਕ ਕਿੰਨੇ ਕਿਲੋਮੀਟਰ ਦਾ ਚੌੜੀ ਵੀ ਹੋ ਰਹੀ ਹੈ ਕਿ ਇੰਨੀ ਜਿੰਨੀ ਪਹਿਲਾਂ ਹੀ ਉਨੀ ਬਣ ਰਹੀ ਹੈ ਜੀ ਹਾਂਜੀ ਇਹ ਜਿਹੜੀ ਹੈਗੀ ਹੈ तकरीबन 6 6 ਕਿਲੋਮੀਟਰ ਤੋਂ ਵਧਦੀ ਹੈ ਕਿ ਔਰ ਇਹ 18 ਹਾਂਜੀ 18 ਫੁੱਟ ਵੀ ਕਰ ਰਹੇ 18 ਫੁੱਟ ਹੀ ਕਰ ਰਹੇ ਤਾਰਪਲੀ ਕਰੇ ਤੇ ਤੁਸੀਂ ਬਿਲਕੁਲ ਵਧੀਆ ਇਹ ਬੜੀ ਦੇਰ ਤੋਂ ਸਮੱਸਿਆ ਸੀ ਇਹਨੂੰ ਹੱਲ ਹੋ ਕਦੀ ਜੈ ਸਾਹਿਬ ਇਹ ਥੋੜਾ ਇਹ ਜਿਹੜੀ 6 ਕਿਲੋਮੀਟਰ ਦੀ ਸੜਕਾ ਕਿੰਨੇ ਸਮੇਂ ਚ ਕਿੰਨਾ ਮਟੀਰੀਅਲ ਪਾਣੇ ਦੀ ਇਹ ਇਹ ਜਿਹੜੀ ਸੜਕ ਹੈਗੀ ਆ ਇਹ ਆਪਣੀ 430 ਮੀਟਰ ਹੈ 6.5 ਕਿਲੋਮੀਟਰ ਤੋਂ ਉੱਪਰ ਹੈਗੀ ਆ ਇਹਦੇ ਵਿੱਚ ਜਿਹੜੀ ਸਟੇਟ ਲੈਂਥ ਹੈਗੀ ਹੈ ਇੱਥੋਂ ਸਿੱਧਾ ਸ਼ੈਦਪੁਰ ਦੇ ਮੋੜ ਤੱਕ ਜਾਂਦੀ ਆ ਫਿਰ ਕੰਧੋ ਟੱਪੜੀਆਂ ਕੰਧੋਲਾ ਤੇ ਨਹਿਰ ਤੱਕ ਜਾਂਦੀ ਹੈਗੀ ਆ ਇਟ ਆਲਰੇਡੀ ਠਾਰਾ ਖੋਟ ਬਣੀ ਹੋਈ ਹੈ ਜੀ ਇਹ ਸੜਕ ਦੇ ਵਿੱਚ ਆਪਾਂ ਨੇ ਇੱਕ ਪੂਰੀ ਲੇਅਰ ਪੱਥਰ ਦੀ ਪਾਣੀ ਹੈਗੀ ਆ ਤੇ ਦੋ ਲੇਰਾਂ ਆਪਾਂ ਲੁਕਦੀਆਂ ਪਾਣੀ ਹੈਗੀ ਆ ਤੇ ਇਹ ਇਹ ਪਹਿਲਾ ਇਸ ਤੋਂ ਪਹਿਲਾਂ ਵੀ ਇਹਦਾ ਟੈਂਡਰ ਹੋ ਜਾਣਾ ਸੀ ਪਰ ਜਿਉਂਕੇ ਇਹ ਤੇ ਹਾਈਵੇ ਬਣ ਰਿਹਾ ਸੀ ਦੇ ਕਰਕੇ ਟਿੱਪਰ ਬਹੁਤ ਚੱਲਣ ਲੱਗ ਗਿਆ ਤਾਂ ਕਰਕੇ ਥੋੜੀ ਜਿਹੀ ਕੁਝ ਦੇਰੀ ਹੋਈ ਆ ਤੇ ਇਹਦੇ ਸੜਕ ਦੇ ਵਿੱਚ ਦੋ ਪਿੰਡਾਂ ਦੀਆਂ ਫੇਰਦੀਆਂ ਹੈਗੀਆਂ ਪਿੰਡ ਟੱਪੜੀਆਂ ਹੋ ਗਿਆ ਪਿੰਡ ਖੰਡੋਲਾ ਉਹ ਜਿੱਦਾਂ ਕਿ ਨਾਰਮਲ ਇੱਕ ਲੇਅਰ ਲੁੱਕਦੀ ਪੈਂਦੀ ਹੈਗੀ ਆ ਉਹ ਪੱਥਰ ਤੇ ਜੋ ਪੱਥਰ ਜਿੱਥੇ ਜੋੜ ਤੋਂ ਉੱਥੇ ਪੈ ਰਹੀ ਹੈ ਪਰ ਜਿਹੜੀ ਸਟੇਟ ਲੈਂਥ ਆ ਇਹਦੇ ਵਿੱਚ ਪੂਰੇ ਜਿਹਾ ਪੱਥਰ ਪੈ ਰਹੀ ਹੈਗੀ ਇਹ 6 ਮਹੀਨੇ ਦਾ ਕੰਮ ਆ ਠੀਕ ਹੈ ਸਾਰੇ ਜਦੋਂ ਕਾਂਗਰਸ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਦੇ ਵਿੱਚ ਸੜਕ ਬਣੇ ਸੀ ਉਸ ਸਮੇਂ ਮਟੀਰੀਅਲ ਨੂੰ ਲੈ ਕੇ ਸੰਧੂਆਂ ਦੇ ਪਿੰਡ ਵਾਸੀਆਂ ਵੱਲੋਂ ਇੱਕ ਵਾਰ ਤੁਸੀਂ ਵੀ ਜਦੋਂ ਇੱਥੇ ਹੀ ਸੀਗੇ ਜੋਇਨ ਕਾਫੀ ਵਾਰ ਨੂੰ ਲੈ ਕੇ ਮਟੀਰੀਅਲ ਲੈ ਕੇ ਰੌਲਾ ਹੋਇਆ ਸੀ ਹੁਣ ਮਟੀਰੀਅਲ ਤਾਂ ਕੋਈ ਉਹਦੇ ਚ ਨਹੀਂ ਨਹੀਂ ਮਟੀਰੀਅਲ ਦੀ ਕੋਈ ਦਿੱਕਤ ਨਹੀਂ ਹੈ ਜਦੋਂ ਵੀ ਸੜਕ ਕੋਈ ਨਮੀ ਬਣਦੀ ਹੈ ਤੇ ਉਹ ਕੁਝ ਥੋੜੀ ਕੋਈ ਉਹ ਜਿਹੜਾ ਇਹ ਵੀ ਦਬ ਜਾਂਦੀ ਹੈ ਸਾਡਾ ਜੀ ਇਹ ਨਹੀਂ ਹੁਣ ਆਲਰੇਡੀ ਉਹ ਪੂਰੀ ਇੱਕ ਕੰਪੈਕਟ ਹੋ ਚੁੱਕੀ ਆ ਆਲਰੇਡੀ ਐਗਜ਼ਿਸਟ ਕਰੀ ਚੁੱਕੀ ਆ ਇਹਦੇ ਵਿੱਚ ਕੋਈ ਚਾਂਸ ਨਹੀਂ ਕੁਸਾਉਣ ਦਾ ਠੀਕ ਹੈ